ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਖਾਲਸਾ ਦੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵੱਡਾ ਜਿਹੜਾ ਉਲਟ ਫੇਰ ਹੈ ਲੋਕਾਂ ਵੱਲੋਂ ਸ਼੍ਰੀ ਖਡੂਰ ਸਾਹਿਬ ਤੋਂ ਜਿਹੜਾ ਆ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਖੜੇ ਸਨ, ਉਹਨਾਂ ਨੂੰ ਭਾਰੀ ਜਿਹੜੀ ਵੱਡੀ ਜਿਹੜੀਆਂ ਵੋਟਾਂ ਦੇ ਨਾਲ, ਵੱਡੀ ਲੀਡ ਦੇ ਨਾਲ ਉਹਨਾਂ ਨੂੰ ਉੱਥੋਂ ਜਿਤਾਇਆ ਗਿਆ ਹੈ ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ। ਔਰ ਅੱਜ ਉਹਨਾਂ ਦੇ ਮਾਤਾ ਪਿਤਾ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚੇ ਨੇ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਡਿਬਰੂਗੜ੍ਹ ਜੇਲ੍ਹ ਦੇ ਜਾਣ ਤੇ ਉਹਨਾਂ ਵੱਲੋਂ ਉੱਥੇ ਮਠਾਈਆਂ ਵੰਡੀ ਗਈਆਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਪਣੇ ਬੇਟੇ ਦੇ ਐਮਪੀ ਬਣਨ ਦੀ ਖੁਸ਼ੀ ਦੇ ਵਿੱਚ ਉੱਥੇ ਪੂਰੀ ਜਿਹੜੇ police ਪ੍ਰਸ਼ਾਸਨ ਦੇ ਜਿਹੜੇ ਨੌਜਵਾਨ ਸਨ, ਉਹਨਾਂ ਨੂੰ ਜਿਹੜਾ ਆ ਉਹ ਮਠਾਈਆਂ ਖਵਾਈਆਂ ਗਈਆਂ, ਤਾਂ ਜੋ ਕਿ ਉਹਨਾਂ ਦਾ ਜਿਹੜਾ ਪੁੱਤਰ ਆ ਉਹ ਐਮਪੀ ਬਣਿਆ ਹੈ ਔਰ ਜਲਦ ਹੀ ਹੋ ਸਕਦਾ ਹੈ ਕਿ ਸਹੁੰ ਚੁਕਾਉਣ ਵਾਸਤੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਵੀ ਲਿਆਉਣਾ ਪਵੇ।
इधर में रखिए ना, आप लोग इधर रखिए।
बाहर, बाहर आइए, बाहर।
बाहर, बाहर आ जाइए, बाहर आ जाइए,
बाहर आइए।
बाहर आइए,
थोड़ा बाहर, बाहर, बाहर।
मैम,
काकी, बाहर आइए, थोड़ा बाहर जाके देखिए आप।
सारे
Thank you. माँ जी, आप मिठाई बांट रहे हैं, क्या कहेंगे?
बहुत खुशी की बात है, इसलिए मिठाई बांट रही हूँ कि मेरा बेटा एमपी बन गया।
तो जेल के सारे अधिकारियों को भी आप मिठाई बांटेंगे आज?
सारे जेल के अधिकारी को मुंह मीठा कराएंगे। आ लो, आप भी लो सारे।
कौन कौन आए? कौन कौन आया?
अब ये punjab से लेके आए मिठाई?
हाँ, punjab से।
हाँ जी।
punjab से।
punjab से लेके आए हैं?
हाँ।
अच्छा, और क्या लेके आए हैं punjab से?
मिठाई लेकर आए ज्यादातर।
और बेटे के लिए क्या क्या लेके आए हैं?
बेटे लिए मिठाई।
और?
उसका कपड़े लेके आए, जूते लेके आए।
अच्छा।
हाँ। और उसको कपड़े चाहिए ना, जब सौं उधर कसम खाने जाएगा, तो फिर उसको कपड़े भी लेके आए।
हाँ। हाँ जी।
कपड़े भी लेके आए ना उसके।
किस काम के लिए?
delhi ਸਹੁੰ चुकाने के लिए लेके जाएंगे ना उसको।
हाँ, हाँ।
कसम खाने के लिए।
अच्छा।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।